ਆਪ ਸਰਕਾਰ ਤੁਹਾਡੇ ਦਰਵਾਰ ਦੇ ਬੈਨਰ ਹੇਠ ਧੂਰੀ ਵਿਖੇ ਇੱਕ ਕੈਂਪ ਲਗਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਇਸ ਮੌਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੌਕੇ ਤੇ ਹਾਜ਼ਰ ਰਹੇ, ਜਿਨ੍ਹਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਹੱਲ ਕੀਤਾ। ਇਸ ਮੌਕੇ ਆਪ ਆਗੂਆਂ ਦਾ ਕਹਿਣਾ ਸੀ ਕਿ ਆਪ ਸਰਕਾਰ ਤੁਹਾਡੇ ਦਰਬਾਰ ਦੇ ਬੈਨਰ ਤਹਿਤ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਹਨ, ਜਿਸ ਦੇ ਚੱਲਦੇ ਲੋਕਾਂ ਨੂੰ ਇੱਕ ਛੱਤ ਥੱਲੇ ਹੀ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ ਅਤੇ ਉਹਨਾਂ ਦੇ ਕੰਮ ਉਹਨਾਂ ਦੇ ਮੁਹੱਲਿਆਂ ਵਿੱਚ ਆ ਕੇ ਕੀਤੇ ਜਾ ਰਹੇ ਹਨ, ਜੋ ਕਿ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ।
ਇਸ ਦਾ ਇਹੀ ਕਹਿਣਾ ਹੈ ਕਿ ਆਪਣੇ ਜੋ ਸੀਐਮ ਸਰ ਨੇ ਸਟਾਰਟ ਕੀਤਾ ਇਨੀਸ਼ੀਏਟਿਵ ਸਰਕਾਰ ਤੁਹਾਡੇ ਦੁਆਰ, ਹਰ ਜਗ੍ਹਾ ਅਸੀਂ ਕੈਂਪਸ ਲਗਾ ਰਹੇ ਹਾਂ, ਜ਼ਿਆਦਾ ਤੋਂ ਜ਼ਿਆਦਾ ਡੋਰ ਸਟੈਪ ਡਿਲੀਵਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੋਈ ਵੀ ਪਬਲਿਕ ਦੇ ਗ੍ਰੀਵੈਂਸਸ ਹੈ ਉਸ ਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੱਥੇ ਕਿੱਥੇ ਕੈਂਪ ਲਗਾਏ ਗਏ ਨੇ?
ਜੀ, ਸਾਰੇ ਪਿੰਡਾਂ 'ਚ ਲਗਾਏ ਗਏ ਹੈ। ਅਸੀਂ ਪੂਰੇ ਪਿੰਡਾਂ 'ਚ ਸਵੇਰੇ ਸ਼ਾਮ, ਸਵੇਰੇ ਦੋ ਕੈਂਪਸ ਲੱਗਦੇ ਹੈ, ਦੁਪਹਿਰੇ ਦੋ ਕੈਂਪਸ ਲੱਗਦੇ ਨੇ ਤੇ ਪੂਰੇ ਅਸੀਂ ਹਰ ਏਰੀਆ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਤੋਂ ਸਾਡਾ ਸ਼ਹਿਰੀ ਇਲਾਕਾ ਸ਼ੁਰੂ ਹੋਇਆ ਤਾਂ ਅੱਜ ਆਪਣੇ ਧੂਰੀ 'ਚ ਹੀ ਮੇਨ ਕੈਂਪਸ ਨੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੋਏਗੀ ਕਿ ਕਿਵੇਂ ਸਰਕਾਰ ਉਹਨਾਂ ਲਈ ਬਹੁਤ ਐਕਸੈਸਿਬਲ ਹੈ, ਠੀਕ ਹੈ, ਉਹਨਾਂ ਦੇ ਕੰਮ ਹੋਣ ਲਾਇਕ ਹੈ, ਤਾਂ ਉਹਨਾਂ ਨੂੰ ਜੋ ਕੁਝ ਪਤਾ ਨਹੀਂ ਹੁੰਦਾ, ਜੋ ਲੱਗਦਾ ਕਿ ਬਹੁਤ ਇਹ ਕੰਮ ਬਹੁਤ ਜ਼ਿਆਦਾ ਹੈ, ਕਾਗਜ਼ ਬਹੁਤ ਚਾਹੀਦੇ ਨੇ, ਉਹਨਾਂ ਨੂੰ ਇੱਕ ਈਜ਼ੀ ਤਰੀਕੇ ਨਾਲ ਅਪਰੋਚ ਕਰਵਾਈ ਜਾਂਦੀ ਹੈ ਕਿ ਕੰਮ ਤੁਹਾਡੇ ਹੋ ਸਕਦੇ ਨੇ, ਈਜ਼ੀਲੀ ਹੋ ਸਕਦੇ ਨੇ, ਕੀ ਕਾਗਜ਼ ਚਾਹੀਦੇ ਆ, ਸਾਰਾ ਕੁਝ ਗਾਈਡ ਕੀਤਾ ਜਾਂਦਾ ਹੈ।
ਅੱਜ ਸਾਡੇ ਵਾਰਡ ਨੰਬਰ 2 ਤੇ 3 ਦੇ ਵਿੱਚ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਜੀ ਵਿੱਚ ਇਹ ਕੈਂਪ ਆਯੋਜਿਤ ਕੀਤਾ ਗਿਆ ਹੈ। ਇਹ ਸਾਡੀ ਮਾਨ ਸਰਕਾਰ, ਆਪ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਤਹਿਤ ਉਹਨਾਂ ਨੇ ਸਰਕਾਰ ਨੂੰ ਹੀ ਲੋਕਾਂ ਦੇ ਦੁਆਰ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਜਿਵੇਂ ਕਿ ਆਪਾਂ ਪਹਿਲਾਂ ਦੇਖਦੇ ਸੀ, ਲੋਕਾਂ ਨੂੰ ਆਪਣੇ ਕੰਮ ਕਰਾਉਣ ਲਈ ਤਹਿਸੀਲਾਂ ਵਿੱਚ, ਦਫ਼ਤਰਾਂ ਵਿੱਚ ਨਿੱਜੀ ਤੌਰ ਤੇ ਖੱਜਲ ਖੁਆਰ ਹੋਣਾ ਪੈਂਦਾ ਸੀ। ਉਸ ਚੀਜ਼ ਨੂੰ ਦੇਖਦੇ ਹੋਏ ਮਾਨ ਸਰਕਾਰ ਨੇ ਇਹ ਉਪਰਾਲਾ ਕੀਤਾ ਕਿ ਲੋਕਾਂ ਨੂੰ ਘਰ ਬੈਠੇ ਹੀ ਸਾਰੀਆਂ ਸੁਵਿਧਾਵਾਂ ਮਿਲਣ। ਹੁਣ ਇੱਥੇ ਸਾਰੇ ਅਫਸਰ ਬਕਾਇਦਾ ਤੌਰ ਤੇ ਆਪਣਾ ਕੰਮ ਕਰ ਰਹੇ ਹਨ ਤੇ ਲੋਕਾਂ ਨੂੰ ਬਹੁਤ ਸੁਵਿਧਾ ਮਿਲ ਰਹੀ ਹੈ ਕਿ ਉਹਨਾਂ ਦੇ ਘਰ ਆ ਹੀ ਉਹਨਾਂ ਦੇ ਸਾਰੇ ਸਰਟੀਫਿਕੇਟ ਵਗੈਰਾ ਬਣ ਰਹੇ ਹਨ। ਤੇ ਇਸੇ ਤਹਿਤ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਫੈਸਲੇ ਲੈ ਕੇ ਪੰਜਾਬ ਦੀ ਨੁਹਾਰ ਬਦਲਣ ਦਾ ਜੋ ਜ਼ਿੰਮਾ ਚੁੱਕਿਆ ਸੀ, ਉਹ ਉਸ ਤੇ ਖਰੇ ਉਤਰ ਰਹੇ ਹਨ। ਸਾਨੂੰ ਆਸ ਹੈ, ਜਿਵੇਂ ਉਹ ਕਿਸਾਨ ਅੰਦੋਲਨ ਦੇ ਵਿੱਚ ਵੀ ਸਰਕਾਰ ਦੀ ਭੂਮਿਕਾ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਹਨ, ਉਹ ਆਉਂਦੇ ਦਿਨਾਂ ਵਿੱਚ ਇਸ ਪੰਜਾਬ ਨੂੰ ਬਹੁਤ ਹੀ ਸੋਹਣਾ ਤੇ ਰੰਗਲਾ ਪੰਜਾਬ ਬਣਾਉਣਗੇ। ਧੰਨਵਾਦ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨ ਸਰਕਾਰ ਆਪਦੇ ਦੁਆਰ, ਮਾਨ ਸਰਕਾਰ ਦਾ ਇਹ ਉਪਰਾਲਾ ਪੰਜਾਬ ਲੈਵਲ ਤੇ ਕੀਤਾ ਗਿਆ ਹੈ। ਸਾਰੇ ਹੀ ਜਿੰਨੇ ਪੰਜਾਬ ਦੇ ਪਿੰਡ ਨੇ, ਪਿੰਡਾਂ ਵਿੱਚ ਔਰ ਵਾਰਡਾਂ ਦੇ, ਸ਼ਹਿਰਾਂ ਦੇ ਵਿੱਚ, ਵਾਰਡਾਂ ਦੇ ਵਿੱਚ ਇਹ ਕੈਂਪ ਲੱਗ ਰਹੇ ਨੇ। ਕੈਂਪਾਂ ਵਿੱਚ 44 ਸੁਵਿਧਾਵਾਂ ਦਿੱਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਰਟੀਫਿਕੇਟ, ਕਿਸੇ ਦਾ ਲੇਟ ਫੀਸ, ਕਿਸੇ ਦੇ ਕੋਈ ਫਰਦ ਕਢਾਉਣੀ ਜਾਂ ਕਿਸੇ ਸੁਵਿਧਾਵਾਂ ਦਾ ਹੈ, ਉਪਲਬਧ ਹਨ। ਕੋਈ ਵੀ ਵਿਅਕਤੀ ਕੋਈ ਵੀ ਸ਼ਹਿਰੀ ਆ ਕੇ ਆਪਦੀਆਂ ਇਹ ਸੁਵਿਧਾਵਾਂ ਦਾ ਲਾਭ ਲੈ ਸਕਦਾ ਹੈ। ਅਸੀਂ ਆਪਣੇ ਵੱਲੋਂ ਔਰ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅਜਿਹੀਆਂ ਇਹ ਜਿਹੇ ਕੈਂਪ ਲਗਾ ਕੇ ਲੋਕਾਂ ਦੀ, ਮਤਲਬ ਸਰਕਾਰ ਆਪ ਦੇ ਦੁਆਰ, ਇਹਨਾਂ ਦੇ ਦੁਆਰ ਤੇ ਆਈ ਹੈ, ਸਾਡੇ ਲੋਕਾਂ ਦੇ, ਆਮ ਲੋਕਾਂ ਦੇ ਦੁਆਰ ਤੇ ਸਰਕਾਰ ਆਈ ਹੈ, ਜਿਨ੍ਹਾਂ ਵਿੱਚ ਤਕਰੀਬਨ 44 ਸੁਵਿਧਾਵਾਂ ਹਨ। ਜਨਮ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਹਲਫੀਆ ਬਿਆਨ, ਲਾਭਪਾਤਰੀਆਂ ਦੇ ਬੱਚਿਆਂ ਨੂੰ ਵਜ਼ੀਫਾ, ਪੰਜਾਬ ਨਿਵਾਸ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਅਜਿਹੇ ਸੁਵਿਧਾਵਾਂ ਹਨ ਜੋ ਸਰਕਾਰ ਦੇ ਰਹੀ ਹੈ। ਮੌਕੇ ਤੇ 10-15 ਮਿੰਟਾਂ ਦੇ ਅੰਦਰ ਅੰਦਰ ਕੋਈ ਵੀ ਵਿਅਕਤੀ ਆ ਕੇ ਜਦੋਂ ਅਪਲਾਈ ਕਰਦਾ ਹੈ ਤਾਂ ਉਹਨੂੰ 10-15 ਮਿੰਟਾਂ ਦੇ ਅੰਦਰ ਅੰਦਰ ਉਹਦੀ ਸੁਵਿਧਾ ਪੂਰੀ ਕੀਤੀ ਜਾਂਦੀ ਹੈ, ਸਰਟੀਫਿਕੇਟ ਦਿੱਤਾ ਜਾਂਦਾ ਹੈ। Thank you, ਧੰਨਵਾਦ।
ਕੈਂਪ ਸਰ ਬਹੁਤ ਫਸਟ ਕਲਾਸ ਕੈਂਪ ਲਾਈ ਜਾਂਦੇ ਨੇ ਜੀ, ਤੇ ਵਾਰਡਾਂ ਦੇ ਵਿੱਚ ਕੰਮ ਵੀ ਮਤਲਬ ਜਿਹੜੇ ਰੁਕੇ ਪਏ ਤੇ ਜੀ, ਉਹਨਾਂ ਦੀ ਮਹੂਰਤ ਹੁਣ ਕਰ ਚੁੱਕੀ ਹੈ ਜੀ, ਤੇ ਬਾਕੀ ਜਿਹੜੇ ਕੰਮ ਨੇ ਜੀ, ਅੱਗੇ ਤੋਂ ਸਾਰੇ ਕੰਮ ਹੋਣਗੇ ਜੀ। ਉਹ ਜਿਹੜੀ
ਕਿੰਨਾ ਕੁ ਫਾਇਦਾ ਹੁੰਦਾ ਇਹ ਜਿਹੇ ਕੈਂਪਾਂ ਦੇ ਵਿੱਚ?
ਸਰ, ਕੈਂਪਾਂ ਦੇ ਵਿੱਚ ਜਿਹੜਾ ਕੋਈ ਗਰੀਬ ਹੈ, ਮਤਲਬ ਵੀ ਉਹ ਨਹੀਂ ਜਾ ਸਕਦਾ ਜੀ, ਉਹ ਕੈਂਪਾਂ ਦੇ ਵਿੱਚ ਕੰਮ ਕਰਾ ਸਕਦਾ ਜੀ।
ਹੈ ਜੀ, ਜਿਹੜੇ ਸਰਕਾਰਾਂ ਨੇ ਕਦਮ ਚੱਕੇ ਨੇ ਬਹੁਤ ਚੰਗੇ ਨੇਗੇ। ਹਰ ਇੱਕ ਦੀ ਹੈਲਪ ਸੋਚਦੇ ਨੇ, ਹਰ ਇੱਕ ਦੇ ਘਰਾਂ ਦੇ ਵਿੱਚ ਇਹ ਸੰਦੇਸ਼ ਦਿੰਦੇ ਨੇਗੇ। ਹਰ ਇੱਕ ਬੱਚੇ ਦਾ ਇਹ ਕੰਮ ਹੋ ਰਿਹਾ ਹੈਗਾ, ਜਿਹਦੇ ਨਹੀਂ ਹੋਏ ਉਹ ਕੰਮ ਕਰਨਗੇ ਇਹ। ਸਾਨੂੰ ਪੂਰੀਆਂ ਉਮੀਦਾਂ ਨੇਗੀਆਂ ਵੀ ਇਹ ਕੰਮ ਹੋਣਗੇ। ਬੱਚੇ ਨੇ ਜਿਹੜੇ ਭਟਕਦੇ ਫਿਰਦੇ ਨੇਗੇ ਥਾਂ ਜਗ੍ਹਾ ਜਗ੍ਹਾ ਤੇ, ਇਹ ਕੈਂਪਾਂ ਦੇ ਵਿੱਚ ਉਹਨਾਂ ਦੇ ਕੰਮ ਹੋਣਗੇ। ਇੰਨਾ ਹੀ, ਧੰਨਵਾਦ।